ਗੋਬਿੰਦ ਸਿੰਘ ਜੀ ਦਾ ਇਤਿਹਾਸ ਭਾਗ ਪਹਿਲਾ। ਆਓ ਜੀ, ਗੁਰੂ ਗੋਬਿੰਦ ਸਿੰਘ ਜੀ ਦਾ ਇਤਿਹਾਸ ਸਰਵਣ ਕਰੀਏ। ਮੁਹੰਮਦ ਲਤੀਫ ਲਿਖਦੇ ਹਨ, ਗੁਰੂ ਗੋਬਿੰਦ ਸਿੰਘ ਧਾਰਮਿਕ ਗੱਦੀ 'ਤੇ ਬੈਠੇ ਰੂਹਾਨੀ ਰਹਿਬਰ, ਤਖ਼ਤ 'ਤੇ ਬੈਠੇ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਮੈਦਾਨੇ ਜੰਗ ਵਿੱਚ ਮਹਾਂਯੋਧਾ ਤੇ ਸੰਗਤ ਵਿੱਚ ਬੈਠੇ ਫ਼ਕੀਰ ਲੱਗਦੇ ਸਨ। ਚਾਹੇ ਉਹਨਾਂ ਨੇ ਸ਼ਾਹੀ ਠਾਠ-ਬਾਠ ਵੀ ਰੱਖੇ, ਪਰ ਦਿਲੋਂ ਦਿਮਾਗ ਤੋਂ ਉਹ ਹਮੇਸ਼ਾ ਫ਼ਕੀਰ ਹੀ ਰਹੇ। ਸ਼ਾਇਦ ਇਸ ਲਈ ਉਹਨਾਂ ਨੂੰ ਬਾਦਸ਼ਾਹ ਦਰਵੇਸ਼ ਕਿਹਾ ਜਾਂਦਾ ਹੈ। ਉਹਨਾਂ ਨੇ ਇਨਸਾਨੀਅਤ ਦੇ ਹਰ ਪੱਖ ਨੂੰ ਇਸ ਢੰਗ ਨਾਲ ਸੰਵਾਰਿਆ, ਸਜਾਇਆ ਤੇ ਵਿਕਸਿਤ ਕੀਤਾ ਕਿ ਦੇਖਣ, ਸੁਣਨ ਤੇ ਪੇਖਣ ਵਾਲੇ ਹੈਰਾਨ ਰਹਿ ਜਾਂਦੇ ਹਨ। ਉਹਨਾਂ ਦਾ ਉੱਚਾ ਲੰਮਾ ਕੱਦ, ਨੂਰਾਨੀ ਚਿਹਰਾ, ਅੱਖਾਂ ਵਿੱਚ ਅਜਿਹੀ ਚਮਕ ਸੀ ਕਿ ਲੋਕਾਂ ਦੀਆਂ ਅੱਖਾਂ ਚੁੰਧੀਆਂ ਜਾਂਦੀਆਂ ਸਨ। ਕਮਾਲ ਦੇ ਘੋੜਸਵਾਰ, ਖੁੱਲ੍ਹੀ ਕੁਦਰਤ ਦੇ ਸ਼ੌਕੀਨ, ਦਰਬਾਰ ਵਿੱਚ ਆਉਂਦੇ ਤਾਂ ਕੀਮਤੀ ਲਿਬਾਸ, ਅਸਤਰ-ਸ਼ਸਤਰ ਸਜਾ ਕੇ, ਬਾਦਸ਼ਾਹ ਵਾਂਗ ਕਲਗੀ ਲਗਾ ਕੇ। ਸ਼ਿਕਾਰ 'ਤੇ ਜਾਣਾ ਹੋਵੇ ਤਾਂ ਸੁੰਦਰ ਤੇਜ਼-ਤਰਾਰ ਘੋੜੇ ਦੀ ਸਵਾਰੀ ਕਰਦੇ। ਖੱਬੇ ਹੱਥ ਵਿੱਚ ਬਾਜ਼ ਤੇ ਉਸ ਦੀਆਂ ਡੋਰਾਂ ਹੁੰਦੀਆਂ ਤੇ ਨਾਲ ਘੋੜਸਵਾਰ ਸਿੰਘ। ਉਹ ਇੱਕ ਮਹਾਨ ਜਰਨੈਲ, ਉੱਚ ਕੋਟੀ ਦੇ ਵਿਦਵਾਨ, ਅਜ਼ੀਮ ਸਾਹਿਤਕਾਰ, ਗੁਰਬਾਣੀ ਸੰਗੀਤ ਦੇ ਰਸੀਏ, ਸਰਬੰਸਦਾਨੀ, ਅੰਮ੍ਰਿਤ ਦੇ ਦਾਤੇ, ਭਗਤੀ ਤੇ ਸ਼ਕਤੀ ਦੇ ਮੁਜੱਸਮੇ, ਮਰਦੇ ਮੈਦਾਨ, ਸ਼ਸਤਰ ਤੇ ਸ਼ਸਤਰ ਦੇ ਧਨੀ, ਸੰਤ ਸਿਪਾਹੀ, ਸਾਹਿਬੇ ਕਮਾਲ, ਮਰਦ ਅਗੰਮੜੇ, ਦੁਸ਼ਟ ਦਮਨ, ਸਾਹਸ, ਸਿਦਕ, ਸਬਰ, ਦ੍ਰਿੜਤਾ ਤੇ ਚੜ੍ਹਦੀ ਕਲਾ ਦੇ ਮਾਲਕ, ਆਦਰਸ਼ਕ ਗ੍ਰਹਿਸਤੀ, ਚੰਗੇ ਪੁੱਤਰ, ਪਿਆਰੇ ਪਿਤਾ ਤੇ ਨੇਕ ਪਤੀ। ਇਸ ਤੋਂ ਵੱਧ ਮੇਰੇ ਲਫ਼ਜ਼ ਖ਼ਤਮ ਹੋ ਜਾਂਦੇ ਹਨ, ਕਲਮ ਵੀ ਜਵਾਬ ਦੇ ਜਾਂਦੀ ਹੈ, ਬਸ ਇਹੀ ਕਹਿ ਸਕਦੀ ਹਾਂ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਉਹ ਇੱਕ ਨਿਡਰ, ਬਹਾਦਰ, ਨਾ ਡਰਨਾ ਨਾ ਡਰਾਉਣਾ ਦੀ ਸੋਚ ਰੱਖਦੇ ਸੀ। ਚਾਹੇ ਉਹ ਪਹਾੜੀ ਰਾਜੇ ਹੋਣ ਜਾਂ ਮੁਗ਼ਲ ਹਕੂਮਤ ਦੇ ਹੁਕਮਰਾਨ, ਜ਼ੁਲਮ ਤੇ ਜ਼ਬਰ ਨਾਲ ਸਮਝੌਤਾ ਕਰਨ 'ਤੇ ਉਹ ਹਰਗਿਜ਼ ਕਾਇਲ ਨਹੀਂ ਸੀ। ਸੂਫ਼ੀ ਕਿਬਰੀਆ ਖਾਨ ਨੇ ਆਪਣੇ ਅੰਦਾਜ਼ ਵਿੱਚ ਲਿਖਿਆ ਹੈ, ਕਿਆ ਦਸ਼ਮੇਸ਼ ਪਿਤਾ ਤੇਰੀ ਬਾਤ ਕਹੂੰ ਜੋ ਤੂਨੇ ਪਰਉਪਕਾਰ ਕੀਏ, ਇੱਕ ਖਾਲਸਾ ਇੱਕ ਖਾਲਸ ਖਾਲਸਾ ਪੰਥ ਸਜਾ, ਜਾਤੋਂ ਕੇ ਭੇਦ ਨਿਕਾਲ ਦੀਏ, ਉਸ ਮੁਲਕ ਏ ਵਤਨ ਕੀ ਖਿਦਮਤ ਮੈਂ ਕਹੀਂ ਬਾਪ ਦੀਆ ਕਹੀਂ ਲਾਲ ਦੀਏ। ਜੇਕਰ ਉਹਨਾਂ ਦੀਆਂ ਸਾਰੀਆਂ ਵਿਸ਼ੇਸ਼ਤਾਵਾਂ ਕਿਸੇ ਇੱਕ ਜਗ੍ਹਾ 'ਤੇ ਦੇਖਣੀਆਂ ਹੋਣ ਤਾਂ ਉਹ ਹੈ ਗੰਜਨਾਮਾ, ਜਿਸ ਵਿੱਚ ਭਾਈ ਨੰਦ ਲਾਲ, ਜੋ ਉਹਨਾਂ ਦੇ ਬਵੰਜਾ ਕਵੀਆਂ ਵਿੱਚੋਂ ਇੱਕ ਸੀ, ਦੇ ਸ਼ੇਅਰ ਹਨ, ਜਿਸ ਵਿੱਚ ਉਹਨਾਂ ਨੇ ਲਿਖਿਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਸ਼ਖਸੀਅਤ ਅੱਤ ਸੱਦ ਨੂੰ ਰੌਸ਼ਨ ਕਰਨ ਵਾਲੀਆਂ ਨੌ ਮਿਸਾਲਾਂ ਦਾ ਨਜ਼ਾਰਾ ਦਰਸਾਉਣ ਵਾਲੀ ਤੇ ਝੂਠ ਅਤੇ ਕੁਸਤ ਦੀ ਰਾਤ ਦੇ ਅੰਧੇਰੇ ਨੂੰ ਦੂਰ ਕਰਨ ਵਾਲੀ ਹੈ। ਉਹਨਾਂ ਦੀਆਂ ਦੋ ਸੌ ਤੋਂ ਵੱਧ ਸਿਫ਼ਤਾਂ ਬਿਆਨ ਕਰਦਿਆਂ ਕਰਦਿਆਂ ਅਖੀਰ ਲਾਜਵਾਬ ਹੋ ਕੇ ਕਿਹਾ, ਬਸ ਇਹੋ ਕਹਿ ਸਕਦਾ ਹਾਂ ਕਿ ਤੇਰੇ ਚਰਨਾਂ 'ਤੇ ਸਿਰ ਰੱਖਾਂ ਤਾਂ ਮੇਰੀ ਜਾਨ ਨਿਕਲ ਜਾਏ। ਉਹ ਗੁਰੂ ਸਾਹਿਬ ਦੀ ਇੱਕ ਸਿਫ਼ਤ ਦਾ ਇਤਨਾ ਦੀਵਾਨਾ ਸੀ ਕਿ ਉਹਨਾਂ ਤੋਂ ਬਿਨਾਂ ਕੁਝ ਹੋਰ ਉਸਨੂੰ ਦਿਖਦਾ ਜਾਂ ਸੁੱਝਦਾ ਹੀ ਨਹੀਂ ਸੀ।
ਕਿਸੇ ਵਕਤ ਇਹ ਔਰੰਗਜ਼ੇਬ ਦੇ ਪੁੱਤਰ ਮੁਆਜ਼ਮ ਬਹਾਦਰ ਸ਼ਾਹ ਨੂੰ ਫ਼ਾਰਸੀ ਪੜ੍ਹਾਉਂਦਾ ਸੀ। ਇਹ ਫ਼ਾਰਸੀ ਦਾ ਬਹੁਤ ਵੱਡਾ ਵਿਦਵਾਨ ਸੀ। ਫ਼ਾਰਸੀ ਦੀ ਚਿੱਠੀ ਦਾ ਤਰਜਮਾ ਕਰਨ ਲਈ ਇੱਕ ਵਾਰੀ ਉਹ ਔਰੰਗਜ਼ੇਬ ਦੇ ਦਰਬਾਰ ਵਿੱਚ ਆਇਆ। ਉਸਨੇ ਚਿੱਠੀ ਦਾ ਤਰਜਮਾ ਇਤਨਾ ਸੋਹਣੇ ਢੰਗ ਨਾਲ ਕੀਤਾ ਕਿ ਔਰੰਗਜ਼ੇਬ ਨੇ ਕੰਨਾਂ ਨੂੰ ਹੱਥ ਲਗਾਏ। ਦਰਬਾਰੀਆਂ ਤੋਂ ਇਸ ਦਾ ਨਾਂ ਪੁੱਛਿਆ। ਜਦ ਔਰੰਗਜ਼ੇਬ ਨੂੰ ਪਤਾ ਚੱਲਿਆ ਕਿ ਇਹ ਹਿੰਦੂ ਹੈ ਤਾਂ ਉਸਨੇ ਦਰਬਾਰੀਆਂ ਨੂੰ ਹਦਾਇਤ ਦਿੱਤੀ ਕਿ ਜਾਂ ਤਾਂ ਇਸ ਨੂੰ ਦੀਨ ਏ ਇਸਲਾਮ ਵਿੱਚ ਲੈ ਆਓ ਜਾਂ ਇਸ ਦਾ ਕਤਲ ਕਰ ਦਓ। ਉਸ ਕੋਲੋਂ ਬਰਦਾਸ਼ਤ ਨਹੀਂ ਹੋਇਆ ਕਿ ਇਤਨਾ ਕਾਬਿਲ ਇਨਸਾਨ ਕਿਸੇ ਦੂਸਰੇ ਮਜ਼ਹਬ ਦੀ ਸ਼ਾਨ ਹੋਵੇ। ਇਹ ਗੱਲ ਔਰੰਗਜ਼ੇਬ ਦੇ ਬੇਟੇ ਤੱਕ ਵੀ ਪਹੁੰਚ ਗਈ। ਉਸਨੇ ਨੰਦ ਲਾਲ ਨੂੰ ਦੱਸਿਆ। ਨੰਦ ਲਾਲ ਘਬਰਾ ਗਿਆ ਤੇ ਪੁੱਛਣ ਲੱਗਾ ਕਿ ਮੈਨੂੰ ਆਪਣੀ ਜਾਨ ਤੇ ਧਰਮ ਦੋਨੋਂ ਪਿਆਰੇ ਹਨ, ਐਸੀ ਕਿਹੜੀ ਐਸੀ ਥਾਂ ਹੈ ਜਿੱਥੇ ਮੈਂ ਦੋਨਾਂ ਨੂੰ ਬਚਾ ਸਕਾਂ? ਤਾਂ ਔਰੰਗਜ਼ੇਬ ਦੇ ਪੁੱਤਰ ਨੇ ਕਿਹਾ ਕਿ ਤੂੰ ਆਪਣੀ ਜਾਨ ਤੇ ਧਰਮ ਦੀ ਸਲਾਮਤੀ ਚਾਹੁੰਦਾ ਹੈ ਤਾਂ ਅਨੰਦਪੁਰ ਚਲਾ ਜਾ। ਨੰਦ ਲਾਲ ਰਾਤੋਂ ਰਾਤ ਆਪਣੇ ਮੁਸਲਮਾਨ ਪ੍ਰਬੰਧਕ ਤੇ ਅਨੁਯਾਈ ਦੀ ਮਦਦ ਨਾਲ ਆਗਰੇ ਦੇ ਕਿਲ੍ਹੇ ਤੋਂ ਬਚ ਨਿਕਲਿਆ ਤੇ ਅਨੰਦਪੁਰ ਸਾਹਿਬ ਜਾ ਪੁੱਜਾ। ਗੁਰੂ ਸਾਹਿਬ ਇਸ ਦੀ ਵਿਦਵਤਾ ਵੇਖ ਕੇ ਬੜੇ ਖੁਸ਼ ਹੋਏ, ਪਰ ਕਿਤੇ ਹੰਕਾਰ ਨਾ ਹੋ ਜਾਏ, ਇਸ ਲਈ ਇਸ ਨੂੰ ਲੰਗਰ ਦੇ ਭਾਂਡੇ ਮਾਂਜਣ ਦੀ ਸੇਵਾ 'ਤੇ ਲਗਾ ਦਿੱਤਾ। ਨੰਦ ਲਾਲ ਨੂੰ ਇਹ ਸੇਵਾ ਚੰਗੀ ਨਾ ਲੱਗੀ। ਬੜਾ ਹੈਰਾਨ ਹੋ ਕੇ ਸੋਚਣ ਲੱਗਾ ਕਿ ਇਹਨਾਂ ਨੂੰ ਤਾਂ ਮੈਨੂੰ ਕਵਿਤਾ ਜਾਂ ਕੁਝ ਲਿਖਿਆ ਸੁਣਾਉਣ ਵਾਸਤੇ ਕਹਿਣਾ ਚਾਹੀਦਾ ਸੀ, ਭਾਂਡੇ ਮਾਂਜਣ 'ਤੇ ਲਗਾ ਦਿੱਤਾ। ਖੈਰ, ਹੁਕਮ ਤਾਂ ਮੰਨਣਾ ਹੀ ਪੈਣਾ ਸੀ। ਖੈਰ, ਭਾਂਡੇ ਮਾਂਜਦਿਆਂ ਮਾਂਜਦਿਆਂ ਮਨ ਦਾ ਹੰਕਾਰ ਵੀ ਹੌਲੀ-ਹੌਲੀ ਸਾਫ਼ ਹੁੰਦਾ ਗਿਆ। ਕੁਝ ਚਿਰ ਮਗਰੋਂ ਲੰਗਰ ਦੀ ਸ਼ਾਖ ਦਾ ਮੁਖੀ ਬਣਾ ਦਿੱਤਾ ਗਿਆ। ਇੱਕ ਦਿਨ ਗੁਰੂ ਸਾਹਿਬ ਨੇ ਲੰਗਰ ਦੇ ਪ੍ਰਬੰਧ ਦਾ ਨਿਰੀਖਣ ਕਰਨ ਦਾ ਸੋਚਿਆ। ਭੇਸ ਬਦਲ ਕੇ ਸਭ ਲੰਗਰ ਖਾਨਿਆਂ ਵਿੱਚ ਗਏ ਤਾਂ ਕਿਹਾ, ਮੈਂ ਦੋ ਦਿਨਾਂ ਦਾ ਭੁੱਖਾ ਹਾਂ, ਬੜੀ ਦੂਰੋਂ ਚੱਲ ਕੇ ਆਇਆ ਹਾਂ, ਭੁੱਖ ਲੱਗੀ ਹੈ, ਕੁਝ ਖਾਣ ਨੂੰ ਦੇ ਦਿਓ। ਲੰਗਰ ਦਾ ਵਕਤ ਨਹੀਂ ਸੀ। ਹਰ ਇੱਕ ਮੁਖੀਏ ਨੇ ਕਹਿ ਦਿੱਤਾ ਕਿ ਅਜੇ ਲੰਗਰ ਦਾ ਵਕਤ ਨਹੀਂ ਹੋਇਆ, ਲੰਗਰ ਤਿਆਰ ਨਹੀਂ, ਕੁਝ ਚਿਰ ਬਾਅਦ ਆਉਣਾ। ਫਿਰ ਭਾਈ ਨੰਦ ਲਾਲ ਦੇ ਲੰਗਰ ਵਿੱਚ ਗਏ ਤਾਂ ਬੋਲੇ, ਮੈਂ ਬੜੀ ਦੂਰੋਂ ਚੱਲ ਕੇ ਆਇਆ ਹਾਂ, ਥੱਕਿਆ ਹੋਇਆ ਹਾਂ, ਦੋ ਦਿਨ ਦਾ ਕੁਝ ਖਾਧਾ ਨਹੀਂ, ਕੁਝ ਖਾਣ ਨੂੰ ਦੇ ਦਿਓ। ਨੰਦ ਲਾਲ ਨੇ ਬੜੇ ਪਿਆਰ ਸਤਿਕਾਰ ਨਾਲ ਉਹਨਾਂ ਨੂੰ ਮੰਜੇ 'ਤੇ ਬਿਠਾਇਆ। ਥਕਾਨ ਉਤਾਰਨ ਲਈ ਗਰਮ ਪਾਣੀ ਨਾਲ ਉਹਨਾਂ ਦੇ ਪੈਰ ਧੋਤੇ ਤੇ ਬੋਲੇ, ਤੁਸੀਂ ਥੋੜ੍ਹਾ ਆਰਾਮ ਕਰੋ, ਮੈਂ ਹੁਣੇ ਕੁਝ ਲੈ ਕੇ ਆਉਣਾ ਜੋ ਜਲਦੀ ਬਣ ਸਕਦਾ ਹੈ। ਜੋ ਕੁਝ ਬਣਿਆ ਲੈ ਕੇ ਆਏ, ਬੜੇ ਪਿਆਰ ਸਤਿਕਾਰ ਨਾਲ ਖਵਾਇਆ। ਗੁਰੂ ਸਾਹਿਬ ਨੇ ਆਪਣੇ ਚਿਹਰੇ ਤੋਂ ਚਾਦਰ ਲਾਹੀ ਤੇ ਕਹਿਣ ਲੱਗੇ, ਮੈਂ ਬਹੁਤ ਖੁਸ਼ ਹਾਂ ਨੰਦ ਲਾਲ, ਕੁਝ ਮੰਗ ਲੈ। ਤਾਂ ਨੰਦ ਲਾਲ ਨੇ ਕੀ ਮੰਗਿਆ? ਬਸ ਆਪਣੇ ਚਰਨਾਂ ਵਿੱਚ ਥਾਂ ਦੇ ਦਿਓ, ਇਸ ਤੋਂ ਵੱਧ ਮੈਨੂੰ ਕੁਝ ਨਹੀਂ ਚਾਹੀਦਾ। ਇੱਕ ਵਾਰੀ ਗੁਰੂ ਸਾਹਿਬ ਨੰਦ ਲਾਲ ਤੇ ਕੁਝ ਹੋਰ ਸਿੱਖਾਂ ਨਾਲ ਸੈਰ ਕਰਨ ਨੂੰ ਜਾ ਰਹੇ ਸੀ। ਰਸਤੇ ਵਿੱਚ ਉਹਨਾਂ ਨੇ ਇੱਕ ਪੱਥਰ ਚੁੱਕਿਆ, ਨਦੀ 'ਚ ਸੁੱਟਿਆ ਤੇ ਸਿੱਖਾਂ ਤੋਂ ਪੁੱਛਣ ਲੱਗੇ ਕਿ ਇਹ ਪੱਥਰ ਕਿਉਂ ਡੁੱਬਿਆ ਹੈ? ਸਿੱਖਾਂ ਨੇ ਕਿਹਾ ਕਿ ਪੱਥਰ ਭਾਰੀ ਹੁੰਦਾ ਹੈ, ਇਸ ਲਈ ਪਾਣੀ 'ਚ ਡੁੱਬ ਗਿਆ। ਥੋੜ੍ਹੀ ਦੇਰ ਦੂਰ ਜਾ ਕੇ ਫਿਰ ਇੱਕ ਹੋਰ ਪੱਥਰ ਚੁੱਕਿਆ ਤੇ ਨਦੀ 'ਚ ਸੁੱਟਿਆ, ਫਿਰ ਉਹੀ ਸਵਾਲ ਪੁੱਛਿਆ। ਤੀਸਰੀ ਵਾਰ ਫਿਰ ਉਹੀ ਸਵਾਲ ਪੁੱਛਿਆ। ਬਾਰ-ਬਾਰ ਇੱਕੋ ਸਵਾਲ 'ਤੇ ਸਿੱਖ ਵੀ ਉਹੀ ਕਹਿੰਦੇ ਸਨ ਕਿ ਪੱਥਰ ਨਾਲੇ ਉਹਨਾਂ ਨੇ ਖਿੱਝ ਕੇ ਕਿਹਾ ਕਿ ਪਾਤਸ਼ਾਹ, ਕੀ ਕਰਦੇ ਹੋ? ਪੱਥਰ ਚੁੱਕਦੇ ਹੋ, ਸੁੱਟਦੇ ਹੋ ਤੇ ਮੁੜ ਮੁੜ ਉਹੀ ਸਵਾਲ ਕਰਦੇ ਹੋ। ਤੁਹਾਨੂੰ ਵੀ ਪਤਾ ਹੈ ਕਿ ਪੱਥਰ ਭਾਰੀ ਹੈ, ਇਸ ਲਈ ਡੁੱਬ ਗਿਆ। ਚੌਥੀ ਵਾਰ ਫਿਰ ਪੱਥਰ ਨਦੀ ਵਿੱਚ ਸੁੱਟਿਆ ਤੇ ਸਵਾਲ ਕੀਤਾ, ਨੰਦ ਲਾਲ, ਪੱਥਰ ਡੁੱਬਿਆ ਕਿਉਂ ਹੈ? ਇਸ ਵਾਰੀ ਸਿੱਖਾਂ ਨੂੰ ਨਹੀਂ, ਨੰਦ ਲਾਲ ਤੋਂ ਪੁੱਛਦੇ ਹਨ। ਨੰਦ ਲਾਲ ਚੁੱਪ। ਫਿਰ ਕਿਹਾ, ਨੰਦ ਲਾਲ, ਮੈਂ ਤੇਰੇ ਤੋਂ ਪੁੱਛ ਰਿਹਾ ਹਾਂ, ਪੱਥਰ ਡੁੱਬਿਆ ਕਿਉਂ ਹੈ? ਨੰਦ ਲਾਲ ਦੇ ਅੱਖਾਂ ਵਿੱਚ ਹੰਝੂ ਸੀ। ਕਹਿਣ ਲੱਗਾ, ਪਾਤਸ਼ਾਹ, ਨਾ ਮੈਂ ਪਾਣੀ ਦੇਖਿਆ ਨਾ ਪੱਥਰ, ਮੈਨੂੰ ਤਾਂ ਬਸ ਇਤਨਾ ਪਤਾ ਹੈ ਕਿ ਜੋ ਤੇਰੇ ਹੱਥੋਂ ਛੁੱਟ ਗਿਆ ਉਹ ਡੁੱਬ ਗਿਆ। ਇਤਨੀ ਸ਼ਰਧਾ ਤੇ ਪਿਆਰ ਸੀ ਉਸ ਦਾ ਗੁਰੂ ਸਾਹਿਬ ਨਾਲ। ਨੰਦ ਲਾਲ ਦਾ ਜਵਾਬ ਸੁਣ ਕੇ ਗੁਰੂ ਸਾਹਿਬ ਨੇ ਕੁਝ ਮੰਗਣ ਲਈ ਕਿਹਾ ਤਾਂ ਉਸ ਦਾ ਜਵਾਬ ਸੀ ਕਿ ਮੈਂ ਕੀ ਮੰਗਾਂ, ਤੁਹਾਡੇ ਚਿਹਰੇ ਵਿੱਚੋਂ ਮੈਨੂੰ ਸਾਰੀ ਕਾਇਨਾਤ ਦੇ ਦਰਸ਼ਨ ਹੁੰਦੇ ਨੇ ਤੇ ਕੇਸਾਂ ਵਿੱਚੋਂ ਲੋਕ ਪਰਲੋਕ ਦੇ। ਇਸ ਤੋਂ ਵੱਧ ਮੈਨੂੰ ਕੁਝ ਨਹੀਂ ਚਾਹੀਦਾ। ਜਦ ਗੁਰੂ ਸਾਹਿਬਾਨ ਨੇ ਫਿਰ ਵੀ ਮੰਗਣ ਲਈ ਕਿਹਾ ਤਾਂ ਨੰਦ ਲਾਲ ਨੇ ਬੜੀ ਖੂਬਸੂਰਤ ਮੰਗ ਮੰਗੀ। ਉਸਨੇ ਕਿਹਾ ਕਿ ਜਦੋਂ ਮੈਂ ਮਰਾਂ ਤਾਂ ਮੇਰੇ ਤਨ ਦੀ ਸੁਆਹ ਤੁਹਾਡੇ ਚਰਨਾਂ ਤੋਂ ਸਿਵਾ ਕਿਸੇ ਹੋਰ ਦੇ ਪੈਰਾਂ ਨੂੰ ਨਾ ਲੱਗੇ। ਇਸ ਤੋਂ ਬਾਅਦ ਉਹ ਗੁਰੂ ਤੋਂ ਕਦੇ ਵਿਛੜਿਆ ਨਹੀਂ, ਜਦ ਤੱਕ ਗੁਰੂ ਸਾਹਿਬ ਨੇ ਅਨੰਦਪੁਰ ਦਾ ਕਿਲ੍ਹਾ ਖਾਲੀ ਕਰਨ ਸਮੇਂ ਉਸ ਨੂੰ ਖੁਦ ਵਾਪਸ ਨਹੀਂ ਭੇਜਿਆ। ਵਿਛੜਨ ਵੇਲੇ ਨੰਦ ਲਾਲ ਦੇ ਅੱਖਾਂ 'ਚ ਅੱਥਰੂ, ਕਹਿਣ ਲੱਗਾ ਕਿ ਪਾਤਸ਼ਾਹ, ਮੇਰਾ ਵੀ ਦਿਲ ਕਰਦਾ ਹੈ ਕਿ ਮੈਂ ਅੰਮ੍ਰਿਤ ਦੇ ਬਾਟੇ ਦੀ ਪੋਲ ਲੈ ਕੇ ਸਿੰਘ ਸਜਾਂ, ਹੋਰ ਕੁਝ ਨਹੀਂ ਤਾਂ ਆਪਣੇ ਪਿਆਰੇ ਦੇ ਖੇਮੇ ਦੇ ਬਾਹਰ ਖੜ੍ਹਾ ਹੋ ਕੇ ਪਹਿਰਾ ਦਿਆਂ। ਤਾਂ ਗੁਰੂ ਸਾਹਿਬਾਨ ਨੇ ਉਸ ਦੇ ਹੱਥ ਕਲਮ ਪਕੜਾ ਦਿੱਤੀ ਤੇ ਕਹਿਣ ਲੱਗੇ, ਇਹ ਸੂਰੇ ਦੀ ਤਲਵਾਰ ਵਾਂਗ ਚੱਲੇ, ਤੇਗ ਵਾਲਿਆਂ ਨੇ ਤੇਗ ਪਾਉਣੀ ਹੈ, ਤੁਸੀਂ ਕਲਮ। ਇੱਕ ਸਿਪਾਹੀ ਦੀਆਂ ਬਾਹਾਂ ਨਾਲੋਂ ਵੱਧ ਤਾਕਤ ਇਸ ਕਲਮ ਵਿੱਚ ਹੈ। ਇਹ ਨੇਕੀ, ਧਰਮ, ਸਿਮਰਨ ਤੇ ਸ਼ੁਭ ਆਚਰਣ ਸਿਖਾਵੇ, ਇਹੀ ਤੁਹਾਡੇ ਵਾਸਤੇ ਹੁਕਮ ਹੈ। ਗੁਰੂ ਸਾਹਿਬ ਵੱਲੋਂ ਉਸ ਨੂੰ ਮੁਲਤਾਨ ਵਾਪਸ ਜਾਣ ਦੀ ਆਗਿਆ ਹੋਈ। ਨੰਦ ਲਾਲ ਦੀ ਕਲਮ ਵਿੱਚੋਂ ਨਿਕਲੀਆਂ ਗੁਰੂ ਸਾਹਿਬ ਬਾਰੇ ਕੁਝ ਸਤਰਾਂ। ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜ਼ਦੀ ਮਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਮਨਜ਼ੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ੀ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਖਾਲਸੇ ਬੇਦੀਨਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਇਨਾ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼।